ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਧਰਮ ਜੀਡੀਪੀ ਤੇ ਤੁਸੀਂ ਦੇਦੇ ਪਏ ਜੀ ਮੇਰਾ ਡੀਪੀਜੀ ਪੰਜਾਬੀ ਤੇ ਪੱਤਰਕਾਰ ਵਿੱਕੀ ਮਲਕ ਦੀ ਏ ਰਿਪੋਰਟ ਤਾਂ ਦਾਦਾਈਏ ਕਿ ਸਵੇਰੇ 7 ਵਜੇ ਤੋਂ ਹੀ ਗਰਦਾਸਪੁਰ ਦੇ ਵਿੱਚ ਵੱਖ-ਵੱਖ ਬੂਥਾਂ ਦੇ ਉੱਤੇ ਜਿਹੜੀਆਂ ਨੇ ਵੋਟਾਂ ਪੈਣੀਆਂ ਸ਼ੁਰੂ ਹੋ ਗਈਆਂ ਸਵੇਰੇ 7 ਵਜੇ ਮਾਰਨਿੰਗ ਦੇ ਵਿੱਚ ਹੀ ਲੋਕਾਂ ਨੇ ਲੰਮੀਆਂ-ਲੰਮੀਆਂ ਕਤਾਰਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਕਿਉਂਕਿ ਉਸ ਤੋਂ ਬਾਅਦ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਗਰਮੀ ਤੋਂ ਪਹਿਲਾਂ-ਪਹਿਲਾਂ ਹੀ ਲੋਕਾਂ ਨੇ ਜਿਹੜੀਆਂ ਨੇ ਵੋਟਾਂ ਦੇ ਲਈ ਬੂਥਾਂ ਦੇ ਉੱਤੇ ਪਹੁੰਚਣਾ ਸ਼ੁਰੂ ਕਰ ਦਿੱਤਾ ਵੱਖ-ਵੱਖ ਪੋਲਿੰਗ ਸਟੇਸ਼ਨਾਂ ਦੇ ਉੱਤੇ ਕਾਫੀ ਜ਼ਿਆਦਾ ਜਿਹੜਾ ਆਇਆ ਲੋਕਾਂ ਦੇ ਵੱਲੋਂ ਵੋਟ ਦੇ ਲਈ ਆਉਣਾ ਅ ਸ਼ੁਰੂ ਕਰ ਦਿੱਤਾ ਦੇਖਿਆ ਗਿਆ ਕਿ ਬਹੁਤ ਸਾਰੇ ਲੋਕ ਜਿਹੜੇ ਸਵੇਰੇ ਆਪਣਾ ਮਤਦਾਨ ਕਰਨ ਦੇ ਲਈ ਵਕ ਵਕ ਕਬੂਥਾਂ ਤੇ ਪਹੁੰਚ ਰਹੇ ਨੇ ਗੁਰਦਾਸਪੁਰ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਸਵੇਰੇ ਮਾਰਨਿੰਗ 7 ਵਜੇ ਹੀ ਲੈਣਾ ਲੱਗਣੀ ਸ਼ੁਰੂ ਹੋ ਗਈਆਂ ਤਾਂ ਕਿ ਜਿਹੜੀਆਂ ਵੋਟਾਂ ਨੇ ਟਾਈਮ ਦੇ ਨਾਲ ਹੀ ਪਾਈਆਂ ਜਾਣ ਤੁਸੀਂ ਦੇ ਦੇ ਪਈਓ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਕਿ ਲੋਕ ਬੜੇ ਹੀ ਚਾਹ ਦੇ ਨਾਲ ਸਵੇਰੇ ਸਵੇਰੇ ਹੀ ਵੋਟਾਂ ਪਾਉਣ ਪਹੁੰਚੇ ਜਿੱਥੇ ਲੋਕ ਵੋਟਾਂ ਪਾਉਣ ਦੇ ਲਈ ਪਹੁੰਚੇ ਉੱਥੇ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਸਹਿਰੀ ਕਲਸੀ ਵੀ ਆਪਣੇ ਪਰਿਵਾਰ ਦੇ ਨਾਲ ਵੋਟ ਪਾਉਣ ਦੇ ਲਈ ਪਹੁੰਚੇ ਤੇ ਨਾਲ ਦੀ ਨਾਲ ਕਾਂਗਰਸ ਦੇ ਲੀਡਰ ਖੜੇ ਉਮੀਦਵਾਰ ਐਮਪੀ ਦੀ ਸੀਟ ਤੋਂ ਸੁਖਿੰਦਰ ਸਿੰਘ ਰੰਧਾਵਾ ਵੀ ਆਪਣੇ ਪਰਿਵਾਰ ਦੇ ਨਾਲ ਵੋਟ ਪਾਉਣ ਦੇ ਲਈ ਆਪਣੇ ਬੂਥ ਦੇ ਉੱਤੇ ਪਹੁੰਚੇ ਤੇ ਉਹਨਾਂ ਨੇ ਵੀ ਆਪਣਾ ਮਤਦਾਨ ਜੜਾ ਆ ਕੀਤਾ ਤੁਸੀਂ ਦੇ ਦੇ ਪਿਓ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਤੇ ਆਓ ਗੱਲਬਾਤ ਕਰ ਲੈਂਦੇ ਆ ਸਾਡੇ ਪੱਤਰਕਾਰ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕੀ ਕਿਹਾ ਜਾਂਦਾ ਆ ਸੁਜਿੰਦਰ ਸਿੰਘ ਰੰਧਾਵਾ ਵੱਲੋਂ ਆਓ ਗੱਲਬਾਤ ਕਰਦੇ ਆ ਥੋੜਾ ਥੱਲੇ ਕਰ ਲਈ ਮੈਂ ਹਾਂਜੀ ਦਰਸਾਤ ਇਹ ਮੋਟਰ ਸੰਸਦ ਸਰਕਟ ਕਿਉਂ ਮੈਂ ਇਹ ਮੇਰਾ ਆਪਣਾ ਪਿੰਡ ਆ ਔਰ ਇਸ ਪਿੰਡ ਨੇ ਸਾਡੇ ਪਰਵਾਹ ਨੂੰ ਅੱਜ ਤੱਕ ਬਹੁਤ ਕੁਝ ਦਿੱਤਾ ਗੁਰਪ੍ਰੀਤ ਸਾਹਿਬ ਤੁਹਾਨੂੰ ਲੈ ਕੇ ਹੋਰ ਸਭ ਤੋਂ ਪਹਿਲੇ ਉਹ ਇਸ ਪਿੰਡ ਦੇ ਸਰਪੰਚ ਬਣੇ ਸੀ। ਉਹ ਸਭ ਤੋਂ ਛੋਟੀ ਪੰਜਾਬ ਦੇ ਸਭ ਤੋਂ ਛੋਟੀ ਉਮਰ ਦੇ ਉਹ ਸਰਪੰਚ ਬਣੇ ਸੀ ਤੇ ਉਸ ਵੇਲੇ ਅਜਿਹੜਾ ਤੁਸੀਂ ਸਾਹਮਣੇ ਸਕੂਲ ਦੇਖ ਰਹੇ ਹੋ ਇਹ ਸਰਦਾਰ ਪ੍ਰਤਾਪ ਸਿੰਘ ਕਹੜੂ ਉਹ ਡਿਵੈਲਪਮੈਂਟ ਮਿਨਿਸਟਰ ਹੁੰਦੇ ਸੀ ਪੰਚਾਇਤੀ ਰਾਜ ਦੇ। ਉਹਨਾਂ ਨੇ ਸਭ ਤੋਂ ਪਹਿਲਾਂ ਆ ਕੇ ਕਿ ਪਿੰਡ ਦੇ ਸਰਪੰਚ ਜਿਹੜਾ ਸਭ ਤੋਂ ਛੋਟੀ ਉਮਰ ਦਾ ਬਣਿਆ ਸਰਪੰਚ ਉਹਨੂੰ ਜਾ ਕੇ ਸਨਮਾਨਿਤ ਕਰਨ ਪਿੰਡ ਦੀ ਸੜਕ ਨਹੀਂ ਸੀ ਹੁੰਦੀ। ਪਿੰਡ 'ਚ ਬਿਜਲੀ ਨਹੀਂ ਸੀ ਹੁੰਦੀ ਤੇ ਉਹ ਸਰਪੰਚ ਬਣ ਕੇ ਫੜੇ ਪਿੰਡ ਨੂੰ ਹਾਈ ਸਕੂਲ ਦੇ ਕੇ ਗਏ ਔਰ ਇਸ ਹਾਈ ਸਕੂਲ ਨੇ ਬਹੁਤ ਦੁਨੀਆ ਪੜਾ ਕੇ ਨੌਕਰੀਆਂ ਤੇ तकरीबन ਸਾਡਾ ਸਾਰਾ ਪਿੰਡ ਨੀ ਆੜਾ ਦਵਾਲਾ ਵੀ ਨੌਕਰੀਆਂ ਲੱਗ ਗਏ ਅੱਜ ਜਦੋਂ ਮੈਂ ਆਪਣੇ ਪਿੰਡ ਦੇ ਲੋਕ ਜਾਂ ਮੇਰੇ ਭੈਣ ਭਰਾ ਖੜੇ ਹੁੰਦਾ ਪੜਾ ਮਾਣ ਮਹਿਸੂਸ ਹੁੰਦਾ ਕਿ ਮੈਂ ਉਸ ਪਿੰਡ 'ਚੋਂ ਜਿਸ ਪਿੰਡ ਨੇ ਬਹੁਤ ਥੋੜੀ ਸ਼ਹਾਦਤ ਦੇ ਕੇ ਗੁਰਦੁਆਰਾ ਸਾਹਿਬ ਜਿਹੜੇ ਨੇ ਉਹਨਾਂ ਨੂੰ ਯਾਦ ਕਰਾ ਨਣਕਾਣਾ ਸਾਹਿਬ 'ਚ ਆਪਣੀ ਸ਼ਹਾਦਤ ਦਿੱਤੀ ਔਰ ਮੇਰੇ ਉਤਮ ਨਰੈਣੂ ਮਹੰਤ ਨੂੰ ਖੜਿਆ ਆਪਣੇ ਜੀਂਦੇ ਏਜੰਡਾ ਨਾਲ ਸਾੜੇਗੇ ਉਹ ਪਿੰਡ ਦਾ ਇਤਿਹਾਸ ਹੈ ਔਰ ਮੈਨੂੰ ਫਖਰ ਮੈਂ ਕਰ ਸਕਦਾ ਕਿ ਵਾਹਿਗੁਰੂ ਨੇ ਜਿਹੜੀ ਵੀ ਇਥੋਂ ਚੀਜ਼ ਬਖਸ਼ੀ ਆ ਆਪਣੇ ਪਿੰਡ ਦੇ ਭਰਾਵਾਂ ਨੇ ਮੇਰੇ ਇਲਾਕੇ ਨੇ ਉਹਨੂੰ ਵੱਖੂ ਵੀ ਮੈਨੂੰ ਬਾਇਆ ਲੰਬਾ ਸਮਾਂ ਬਟਟਿਆ ਕੀਤਾ ਤੁਸੀਂ 40 ਦਿਨ ਤੱਕ ਕਿਵੇਂ ਦੀ ਲੜਾਈ ਦੇਖੋ ਮੇਨੂੰ ਲੜਾਈ ਦੇ ਵਿੱਚ ਲੜਾਈ ਮੈਨੂੰ ਵਨ ਸਾਈਡਡ ਹੀ ਲੱਗੀ ਕਿ ਮੈਂ ਜਿੱਥੇ ਗਿਆ ਮੇਰੇ ਤੋਂ ਮੇਰੇ ਪਿਤਾ ਜੀ ਤੋਂ ਲੈ ਕੇ ਮੈਨੂੰ ਤੇ ਮੈਨੂੰ ਇਹ ਨਹੀਂ ਦੱਸਣਾ ਪਿਆ ਕਿ ਮੈਂ ਫਿਲਮਾਂ ਦਾ ਹੀਰੋ ਆ ਮੈਂ ਐਸ ਪਾਰਟੀ ਦੇ ਨਾਲ ਮੈਂ ਉਸ ਪਾਰਟੀ ਦੇ ਨਾਲ ਮੈਂ ਇਹਦਾ ਕੈਂਡੀਡੇਟ ਮੈਂ ਮੋਦੀ ਨਹੀਂ ਤੋਂ ਮੁਮਕਨ ਨਹੀਂ ਇਹ ਗੱਲਾਂ ਨੇ ਮੈਨੂੰ ਕਹਿਣੀਆਂ ਪਈਆਂ ਕਿ ਤੁਸੀਂ ਬੜੇ ਹੈਰਾਨ ਹੋਵੋਗੇ ਤੇ ਮੇਰੇ ਮੇਰੇ ਕੰਸਟਿਟੂਐਂਸੀ ਚ ਨੈਸ਼ਨਲ ਲੀਡਰ ਇੱਕ ਨਹੀਂ ਹੈ ਕਿਉਂਕਿ ਉਹਨਾਂ ਨੇ ਕਿਹਾ ਕਿ ਉਹ ਆਪਣੇ ਆਪ ਚ ਇੰਨਾ ਹੈਗਾ ਕਿ ਤੂੰ ਉੱਥੇ ਇਲੈਕਸ਼ਨ ਲੜ ਤੇ ਅਸੀਂ ਔਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਹੋਈ ਆ ਕਿ ਮੇਰੇ ਜਿੰਨੇ ਵੀ ਇਹ ਸਾਥੀ ਲੀਡਰ ਨੇ ਤੇਪ ਦਾ ਬਾਜਵਾ ਫਤਿਹ ਆਪਣਾ ਪ੍ਰਤਾਪ ਬਾਜਵਾ ਫਾੜਾ ਮੈਂ ਆਪਣੀ ਪਰਉਨਾ ਚੌਧਰੀ ਔਰ ਉੱਥੇ ਅਮਿਤ ਵੀਰ ਉੱਤਮਗਲੇ ਪਾਸੇ ਚਲੇ ਜਾਓ ਤੁਸੀਂ ਨਰੇਸ਼ अरोड़ा ਨਰੇਸ਼ ਪੂਰੀ ਨਾਲ ਹੀ ਆਜੋ ਕੋਈ ਇਥੋਂ ਭਾਂਵੇਂ بیمار ਸੀ ਉਹਨਾਂ ਦਾ ਬੇਟਾ ਤੇ ਉਹਨਾਂ ਦਾ ਪਰਿਵਾਰ ਪੂਰੇ ਤੇ ਉਹਨਾਂ ਦੇ ਵਰਕਰ ਇੰਨੇ ਜ਼ਬਰਦਸਤ ਤਰੀਕੇ ਨਾਲ ਲੱਗੇ ਮੈਨੂੰ ਕਹਿੰਦੇ ਇਹ ਨਹੀਂ ਪ੍ਰੋਬਲਮ ਆਈ ਕਿ ਮੈਂ ਕਿ ਕਿਸ ਨੂੰ ਮਨਾਉਣਾ ਪਿਆ ਜਬ ਬਟਾਲੇ ਤੇ ਤੁਸੀਂ ਵੇਖ ਲਓ ਬਟਾਲੇ ਤੇ ਸਭ ਤੋਂ ਜ਼ਿਆਦਾ ਕੰਮ ਹੋਇਆ ਔਰ ਸਭ ਤੋਂ ਜ਼ਿਆਦਾ ਮੀਟਿੰਗਜ਼ ਉੱਥੇ ਕੰਮ ਜਬ ਹੋਏ। ਤੋਂ ਸਾਨੂੰ ਤਗੜੇ ਹੋ ਕੇ ਲੋਕਾਂ ਨੇ ਜੋ ਵਿਸ਼ਵਾਸ ਪ੍ਰਗਟ ਕੀਤਾ ਔਰ ਮੈਨੂੰ ਇਹਵੇਂ ਲੱਜਾ ਕੇ ਮੇਰੇ ਪਿਤਾ ਜੀ 1972 ਚ ਵੀ ਜਿਸ ਪਿੰਡ ਚ ਗਏ ਤੇ ਉੱਥੇ ਵੀ ਅੱਜ ਹੁਣ ਵੱਡੇ ਨਹੀਂ ਪੱਥਰ ਨੇ ਤੇ ਛੋਟੇ ਹੀ ਕੰਮ ਨੇ। ਉਸ ਵੇਲੇ ਛੋਟਾ ਨਹੀਂ ਪੱਥਰ ਸੀ ਤੇ ਵੱਡੇ ਕੰਮ ਸੀ। ਲੋਕਾਂ ਨੇ ਦੱਸਿਆ ਕਿ ਸਾਡੇ ਪਿੰਡ ਦੀ ਤੂਸੀ ਬਣਾਈ ਸਾਡੇ ਇਲਾਕੇ ਦੀ ਤੂਸੀ ਬਣਾਈ ਸਾਡੇ ਇਲਾਕੇ ਦੀਆਂ ਸੜਕਾਂ ਬਣਾਈਆਂ ਤੇ ਉਹਦੇ ਚ ਮੈਨੂੰ ਇਹ ਲੱਗਾ ਕਿ ਜੋ ਮੇਰੇ ਪਿਤਾ ਜੀ ਨੇ ਕੰਮ ਕੀਤੇ ਨੇ ਜੋ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ ਜੋ ਮੇਰੇ ਪਿੰਡ ਦਾ ਜਿਹੜਾ ਨਾਮ ਆ ਤੇ ਇਹ ਬਹੁਤ ਤੁਹਾਡਾ ਨਾਮ ਆ ਪੇਨ ਨੂੰ ਅੱਗੇ ਲੈ ਕੇ ਛੱਡਾ ਜੇ ਤਾਂ ਕਹਿ ਕੇ ਜਿੱਤਿਆ ਪਿਆ ਪਰ ਮਾਰਜਨ ਕੀ ਵੇਖੀ ਕੋਕ ਮੈਂ ਇਹ ਕੋਕ ਮੈਂ ਕਦੀ ਵੀ ਇਹੋ ਜੀ ਚੀਜ਼ ਕਰਦਾ ਮੈਂ ਵਾਸ਼ ਗੁਰੂ ਤੇ ਵਿਸ਼ਵਾਸ ਰੱਖਦਾ ਤੁਹਾਨੂੰ ਸਾਰਿਆਂ ਨੂੰ ਪਤਾ ਮੋਨੇ ਮੈਂ ਸਭ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਦੇ ਜਿੱਤਿਆਂ ਦਾ ਸਿਸਕਾਰੇ ਉੱਤੇ ਮੈਂ ਮੱਥਾ ਟੇਕੀਏ ਆਪਣੇ ਦਾਦੇ ਨੂੰ ਮੱਥਾ ਟੇਕੀਏ ਔਰ ਗੁਰਦੁਆਰਾ ਸਾਹਿਬ ਜਿਹੜਾ ਸਾਡੇ ਸਭ ਤੋਂ ਵੱਡੇ ਬਾਬਾ ਸੇਵ ਸਿੰਘ ਰੰਦਾਵਾ ਹੋਏ ਨੇ ਉਹਨਾਂ ਤੋਂ ਅਸ਼ੀਰਵਾਦ ਲੈ ਕੇ ਆਉਂਦੇ ਆਂ ਉਹ ਫਤਿਹ ਹੋਈ ਜਿਹੜਾ ਕਿਹਨੂੰ ਕਿਵੇਂ ਦੇਖਦੇ ਜਿੱਤ ਪ੍ਰਾਪ ਕਰੇਗਾ ਸਰਕਾਰ ਬਣਾਏਗਾ ਸੌਪਰਸ਼ਟ ਕਰੇਗਾ ਪ੍ਰਧਾਨ ਮੰਤਰੀ ਜੀ ਦੀ ਦੇਸ਼ ਦੀਆਂ ਸੁਪਰੀਚਾ ਆਈਆਂ ਇਹਦਾ ਮਤਲਬ ਪ੍ਰਧਾਨ ਮੰਤਰੀ ਡਰ ਗਿਆ